ਉੱਠ ਧੀਏ, ਉੱਠ ਧੀਏ, ਪਰ ਹੁਣ ਇਸ ਧੀ ਦੀ ਮਾਪਿਆਂ ਨੂੰ ਆਵਾਜ਼ ਨਹੀਂ ਸੁਣੇਗੀ। ਰਹਿ ਗਈਆਂ ਤਾਂ ਸਿਰਫ ਯਾਦਾਂ ਰਹਿ ਗਈਆਂ। ਮਾਪਿਆਂ ਦੀ ਹੋਣਹਾਰ ਧੀ ਇੰਦਰਪ੍ਰੀਤ ਕੌਰ ਸਿੱਧੂ, ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ। ਮਰਹੂਮ ਇੰਦਰਪ੍ਰੀਤ ਕੌਰ ਸਿੱਧੂ ਸਿਰਫ ਧੀ ਬਣ ਕੇ ਹੀ ਨਹੀਂ, ਪਰਿਵਾਰ 'ਚ ਇੱਕ ਫਰਿਸ਼ਤਾ ਬਣ ਕੇ ਆਈ, ਜਿਸ ਨੇ ਛੋਟੀ ਉਮਰ 'ਚ ਵੱਡੀਆਂ ਮੱਲਾਂ ਮਾਰੀਆਂ। ਮਹਿਜ 18 ਸਾਲ ਦੀ ਉਮਰ 'ਚ ਸੰਸਾਰ ਪੱਧਰ ਤੇ ਔਰਤਾਂ ਦੇ ਹੱਕ 'ਚ ਆਵਾਜ਼ ਚੁੱਕਣ ਵਾਲੀ ਪਹਿਲੀ ਭਾਰਤੀ ਲੜਕੀ ਹੋਣ ਦਾ ਮਾਣ ਵੀ ਪ੍ਰਾਪਤ ਕੀਤਾ। ਪਰਿਵਾਰ 'ਚ ਮਾਹੌਲ ਗਮਗੀਨ ਹੈ। ਮਾਂ-ਬਾਪ ਰੋ-ਰੋ ਆਪਣੀ ਧੀ ਨੂੰ ਪੁਕਾਰ ਰਹੇ ਨੇ। ਇੰਦਰਪ੍ਰੀਤ ਕੌਰ ਸਿੱਧੂ ਦੇ ਪਿਤਾ ਸਰਦਾਰ ਸਰਬਜੀਤ ਸਿੰਘ ਸਿੱਧੂ ਨੇ ਭਾਵੁਕ ਹੁੰਦਿਆਂ ਕਿਹਾ ਕਿ ਸਾਡੀ ਧੀ ਨੇ ਇੱਕ ਸਟਾਰ ਬਣ ਕੇ ਸਾਡੇ ਪਰਿਵਾਰ 'ਚ ਆ ਕੇ ਉਹ ਸੱਚਮੁੱਚ ਦੀ ਸਟਾਰ ਬਣ ਗਈ। ਹੁਣ ਉਹ ਅੰਬਰ 'ਚ ਤਾਰਿਆਂ ਦੇ ਰੂਪ 'ਚ ਸਾਨੂੰ ਨਜ਼ਰ ਆਏਗੀ। ਉਹਨਾਂ ਭਾਵੁਕ ਹੁੰਦਿਆਂ ਕਿਹਾ ਕਿ ਸਾਡੀ ਧੀ ਦੀ ਇੰਨੀ ਉਮਰ ਲਿਖੀ ਸੀ, ਨਹੀਂ ਤਾਂ ਇੰਨੀ ਛੋਟੀ ਉਮਰ 'ਚ ਇੰਨੀਆਂ ਪ੍ਰਾਪਤੀਆਂ ਹਾਸਲ ਕਰਨੀਆਂ ਸਿਰਫ ਯਾਦਾਂ ਬਣ ਕੇ ਰਹਿ ਗਈਆਂ ਨੇ। ਦੂਜੇ ਪਾਸੇ ਰੋਂਦੀ ਕੁਰਲਾਉਂਦੀ ਮਾਂ ਦੀਆਂ ਚੀਕਾਂ ਨਹੀਂ ਸੁਣੀਆਂ ਜਾਂਦੀਆਂ। ਦੱਸ ਦਈਏ ਕਿ ਛੋਟੀ ਉਮਰ 'ਚ ਵੱਡੀਆਂ ਬੁਲੰਦੀਆਂ ਛੂਹਣ ਵਾਲੀ ਇੰਦਰਪ੍ਰੀਤ ਕੌਰ ਅੱਜ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ ਹੈ। ਜਾਣਕਾਰੀ ਮੁਤਾਬਕ ਇੰਦਰਪ੍ਰੀਤ ਦਾ ਬਲੱਡ ਪ੍ਰੈਸ਼ਰ ਵਧਿਆ, ਇਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਆਪਣੀ ਹੋਣਹਾਰ ਧੀ ਦੀ ਮੌਤ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਦੱਸ ਦਈਏ ਕਿ ਇੰਦਰਪ੍ਰੀਤ ਕੌਰ ਸਿੱਧੂ ਨੇ 62 ਦੇਸ਼ਾਂ ਦੇ 117 ਨੁਮਾਇੰਦਿਆਂ ਵਿੱਚੋਂ ਪੰਜਾਬਣ ਧੀ ਨੇ ਭਾਰਤੀ ਹੋਣ ਤੇ ਨਾਂ ਰੋਸ਼ਨ ਕੀਤਾ। ਮੋਗਾ ਜ਼ਿਲ੍ਹੇ ਦੀ ਇਸ ਧੀ ਨੇ ਬਹੁਤ ਹੀ ਤਰਕ ਨਾਲ ਆਪਣੇ ਵਿਸ਼ੇ ਨੂੰ ਜੱਜਾਂ ਦੇ ਸਾਹਮਣੇ ਪੇਸ਼ ਕੀਤਾ, ਜਿਸ ਤੋਂ ਪ੍ਰਭਾਵਿਤ ਹੋ ਕੇ ਇੰਦਰਪ੍ਰੀਤ ਕੌਰ ਸਿੱਧੂ ਨੂੰ ਸਭ ਤੋਂ ਬੈਸਟ ਅਵਾਰਡ ਯਾਨੀ ਆਊਟਸਟੈਂਡਿੰਗ ਡਿਪਲੋਮੈਟਿਕ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਉੱਠ ਧੀਏ, ਉੱਠ ਧੀਏ, ਪਰ ਹੁਣ ਇਸ ਧੀ ਦੀ ਮਾਪਿਆਂ ਨੂੰ ਆਵਾਜ਼ ਨਹੀਂ ਸੁਣੇਗੀ। ਰਹਿ ਗਈਆਂ ਤਾਂ ਸਿਰਫ ਯਾਦਾਂ ਰਹਿ ਗਈਆਂ। ਮਾਪਿਆਂ ਦੀ ਹੋਣਹਾਰ ਧੀ ਇੰਦਰਪ੍ਰੀਤ ਕੌਰ ਸਿੱਧੂ, ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ। ਮਰਹੂਮ ਇੰਦਰਪ੍ਰੀਤ ਕੌਰ ਸਿੱਧੂ ਸਿਰਫ ਧੀ ਬਣ ਕੇ ਹੀ ਨਹੀਂ, ਪਰਿਵਾਰ 'ਚ ਇੱਕ ਫਰਿਸ਼ਤਾ ਬਣ ਕੇ ਆਈ, ਜਿਸ ਨੇ ਛੋਟੀ ਉਮਰ 'ਚ ਵੱਡੀਆਂ ਮੱਲਾਂ ਮਾਰੀਆਂ। ਮਹਿਜ 18 ਸਾਲ ਦੀ ਉਮਰ 'ਚ ਸੰਸਾਰ ਪੱਧਰ ਤੇ ਔਰਤਾਂ ਦੇ ਹੱਕ 'ਚ ਆਵਾਜ਼ ਚੁੱਕਣ ਵਾਲੀ ਪਹਿਲੀ ਭਾਰਤੀ ਲੜਕੀ ਹੋਣ ਦਾ ਮਾਣ ਵੀ ਪ੍ਰਾਪਤ ਕੀਤਾ। ਪਰਿਵਾਰ 'ਚ ਮਾਹੌਲ ਗਮਗੀਨ ਹੈ। ਮਾਂ-ਬਾਪ ਰੋ-ਰੋ ਆਪਣੀ ਧੀ ਨੂੰ ਪੁਕਾਰ ਰਹੇ ਨੇ।